ਬੰਨਿਓ ਪਾਰ ਦੇ ਤਹਿਤ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ ਜ਼ਮੀਨਾਂ ਨੂੰ ਬਚਾਉਣ ਦੀ, ਪਿੰਡ ਜਿਉਣ ਦੇ ਵਿੱਚ, ਜਿਵੇਂ ਤੁਸੀਂ ਪੂਰੇ ਪੰਜਾਬ ਦੇ ਵਿੱਚ ਜ਼ਮੀਨਾਂ ਵਾਲੇ ਮਸਲੇ ਨੂੰ ਸੀਨ ਤੇ ਲਿਆਂਦਾ, ਅੱਜ ਪੂਰੇ ਪੰਜਾਬ ਦੇ ਵਿੱਚ ਜ਼ਮੀਨਾਂ ਦਾ ਮਸਲਾ ਭਖਿਆ ਹੋਇਆ ਹੈ। ਪੰਜਾਬ ਦੇ ਵਿੱਚ ਤਿੰਨ ਮੋਰਚੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਨੇ ਜ਼ਮੀਨਾਂ ਨੂੰ ਬਚਾਉਣ ਦੇ ਵਾਸਤੇ। ਜਿਹੜਾ ਆਪਾਂ ਇਹ ਕਹਿਣੇ ਆ ਕਿ ਕਿਸਾਨ ਲਹਿਰ ਉਸਾਰਨ ਵਾਸਤੇ ਸਾਡੀ ਜ਼ਮੀਨਾਂ ਦੇ ਉੱਤੇ ਲੜਾਈ ਹੋਣੀ ਹੈ ਮਜ਼ਦੂਰਾਂ ਕਿਸਾਨਾਂ ਦੀ, ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਹੋ ਚੁੱਕੀ ਹੈ। ਇੱਕ ਪਾਸੇ ਸਾਡੇ ਮੁਲਕ ਦੇ ਹਾਕਮ ਸਾਮਰਾਜੀ ਮੁਲਕਾਂ ਦੇ ਨਾਲ ਮਿਲ ਕੇ ਜਿਹੜੇ ਸਮਝੌਤੇ ਤੇ ਸੰਧੀਆਂ ਕੀਤੀਆਂ ਨੇ, ਉਹਨਾਂ ਨੂੰ ਲਾਗੂ ਕਰਨ ਦੇ ਲਈ ਜ਼ਬਰ ਦੇ ਜ਼ੋਰ, ਫਿਰਕਾ ਪ੍ਰਸਤੀ ਦੇ ਜ਼ੋਰ ਜਾਣੀ ਕਿ ਆਏ ਹੋਏ ਹੈ ਕਿ ਲੋਕਾਂ ਨੂੰ ਆਪਸ ਵਿੱਚ ਦੀ ਪਾੜ ਕੇ, ਦੰਗੇ ਕਰਾ ਕੇ ਲੋਕਾਂ ਦੀਆਂ ਜ਼ਮੀਨਾਂ ਤੇ, ਜੰਗਲਾਂ ਤੇ, ਪਾਣੀ ਤੇ ਕਬਜ਼ੇ ਕਰਨੇ ਨੇ। ਉਹ ਲੜਾਈ ਤੇਜ਼ ਹੋਈ ਹੋਈ ਹੈ ਤੇ ਦੂਸਰੇ ਪਾਸੇ ਜੰਗਲ ਨੂੰ, ਜ਼ਮੀਨ ਨੂੰ, ਪਾਣੀ ਨੂੰ ਬਚਾਉਣ ਦੇ ਲਈ ਲੜਨ ਵਾਲੇ ਲੋਕਾਂ ਦੇ ਵੱਲੋਂ ਵੀ ਆਪਦੀ ਲੜਾਈ ਉਹਨਾਂ ਹਾਕਮਾਂ ਦੇ ਖਿਲਾਫ, ਉਹਨਾਂ ਸਾਮਰਾਜੀ ਮੁਲਕਾਂ ਦੇ ਖਿਲਾਫ ਤੇਜ਼ ਕੀਤੀ ਹੋਈ ਹੈ। ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ, ਅੱਜ ਦੇ ਮੌਜੂਦਾ ਹਾਲਤਾਂ ਦੇ ਉੱਤੇ ਅੱਜ ਆਪਾਂ ਮਜ਼ਦੂਰ ਕਿਸਾਨ ਆਪਦੀ ਹੋਣੀ ਨੂੰ ਬਚਾਉਣ ਦੇ ਲਈ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਹੈ। ਤੁਸੀਂ ਲੰਮੇ ਸਮੇਂ ਤੋਂ ਭਿੜ ਰਹੇ ਹੋ ਪ੍ਰਸ਼ਾਸਨ ਦੇ ਨਾਲ, ਇੱਥੋਂ ਦੀ ਸਰਕਾਰ ਦੇ ਨਾਲ, ਉਹਨਾਂ ਫੈਸਲਿਆਂ ਦੇ ਨਾਲ ਜਿਹੜੇ ਫੈਸਲੇ 1972 ਦੇ ਵਿੱਚ ਤੁਹਾਡੇ ਹੱਕ ਦੇ ਵਿੱਚ ਹੋਏ, ਪਰ ਸਮੇਂ ਦੀਆਂ ਸਰਕਾਰਾਂ ਨੇ ਉਹ ਤੁਹਾਡੇ ਪੱਖ ਦੇ ਵਿੱਚ ਲਾਗੂ ਨਹੀਂ ਕੀਤੇ, ਉਹਨੂੰ ਲਮਕਾਇਆ ਗਿਆ, ਉਹਨੂੰ ਇਹ ਮਸਲਾ ਬਣਾਇਆ ਗਿਆ ਤੇ ਇਹਨੂੰ ਹੱਲ ਨਾ ਕਰਕੇ ਅੱਜ ਜ਼ਮੀਨ ਦੇ ਮਸਲੇ ਤੇ ਜੇ ਪਿੰਡ ਪੂਰਾ ਲਾਮਬੰਦ ਹੋਇਆ ਤਾਂ ਇਸ ਗੱਲ ਚੋਂ ਹੋਇਆ ਕਿ ਜ਼ਮੀਨਾਂ ਬਚਣੀਆਂ ਨਹੀਂ। ਜ਼ਮੀਨਾਂ ਜਿਨ੍ਹਾਂ ਦੇ ਨਾਂ ਨੇ, ਗਰਦੌਰੀਆਂ ਨੇ, ਇੰਤਕਾਲ ਹੈ, ਲੰਮੇ ਸਮੇਂ ਤੋਂ ਵਾਹੁੰਦੇ ਬੀਜਦੇ ਆ ਰਹੇ ਹੈ, ਉਹਨਾਂ ਦੀਆਂ ਖੋਹੀਆਂ ਜਾ ਰਹੀਆਂ ਨੇ, ਉਹਨਾਂ ਦੀਆਂ ਜ਼ਮੀਨਾਂ ਤੇ ਧਾਵੇ ਬੋਲੇ ਜਾ ਰਹੇ ਨੇ। 2005 ਦਾ ਕਾਨੂੰਨ ਜ਼ਮੀਨਾਂ ਨੂੰ ਅਕਵਾਇਰ ਕਰਨ ਦਾ, ਜਿਹੜਾ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਧਾਵਾ ਬੋਲਿਆ, ਉਦੋਂ ਤੋਂ ਆਪਾਂ ਜ਼ਮੀਨ ਨੂੰ ਬਚਾਉਣ ਦੇ ਲਈ ਲੜ ਰਹੇ ਹਾਂ। ਤੇ ਆਪਾਂ ਧੌਲਾ, ਸੰਨਾ, ਸੰਘੇੜਾ ਦੇ ਵਿੱਚ ਜ਼ਮੀਨਾਂ ਨੂੰ ਬਚਾਉਣ ਦੀ ਲੜਾਈ ਲੜੀ ਹੈ। ਉਹ ਤਜਰਬਾ ਦੱਸਦਾ ਹੈ ਕਿ ਜ਼ਮੀਨ ਦੀ ਲੜਾਈ ਲੰਮੀ ਹੈ, ਦਮ ਰੱਖ ਕੇ ਲੜਨੀ ਪੈਣੀ ਹੈ, ਜਾਬਤੇ ਦੇ ਵਿੱਚ ਰਹਿ ਕੇ ਲੜਨੀ ਪੈਣੀ ਹੈ। ਸਾਡੀਆਂ ਮਾਵਾਂ ਭੈਣਾਂ ਨੂੰ ਆਪਣੇ ਭਰਾਵਾਂ ਵਾਂਗੂ ਆਪਣੇ ਕਮਰ ਕਸੇ ਕੱਸ ਕੇ ਮੈਦਾਨ ਚ ਆਉਣਾ ਪੈਣਾ ਹੈ। ਦੂਹਰੀ ਜ਼ਿੰਮੇਵਾਰੀ ਹੈ, ਘਰ ਦੀ ਜ਼ਿੰਮੇਵਾਰੀ ਵੀ ਹੈ ਤੇ ਇਸ ਸੰਘਰਸ਼ ਦੀ ਜ਼ਿੰਮੇਵਾਰੀ ਵੀ ਭੈਣਾਂ ਦੇ ਮੋਢਿਆਂ ਤੇ ਹੈ। ਭੈਣਾਂ ਦੀ ਸ਼ਮੂਲੀਅਤ ਤੋਂ ਬਿਨਾਂ, ਭੈਣਾਂ ਦੇ ਆਗੂ ਰੋਲ ਤੋਂ ਬਿਨਾਂ ਇਹ ਲੜਾਈ ਜਿੱਤੀ ਨਹੀਂ ਜਾਣੀ। ਪਰ ਜੋ ਜ਼ਮੀਨ ਦੇ ਮਸਲੇ ਤੇ ਪਿੰਡਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਸੰਘਰਸ਼ ਚੱਲ ਰਹੇ ਨੇ, ਚਾਹੇ ਉਹ ਛੋਟੇ ਰੂਪ ਦੇ ਵਿੱਚ ਨੇ, ਭਰੂਣ ਰੂਪ ਦੇ ਵਿੱਚ ਨੇ, ਪਰ ਉਹਨਾਂ ਸੰਘਰਸ਼ਾਂ ਦੇ ਵਿੱਚ ਝਲਕ ਪੈਦਾ ਹੋ ਰਹੀ ਹੈ। ਆ ਬਠੋਈ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ, ਆਈਆਂ ਨੇ ਸਾਡੀਆਂ ਮਾਵਾਂ ਭੈਣਾਂ, ਕਮੇਟੀਆਂ ਬਣ ਰਹੀਆਂ ਨੇ, ਉਹਨਾਂ ਦੇ ਰੌਂ ਰਾਦੇ ਝਲਕ ਰਹੇ ਨੇ। ਇਹ ਗੱਲ ਉਹਨਾਂ 'ਚ ਸਥਾਪਿਤ ਹੋ ਰਹੀ ਹੈ। ਇਸੇ ਤਰ੍ਹਾਂ ਹੀ ਸੋਡੇ ਵਾਲੇ ਘੋਲ ਤੋਂ ਬਾਅਦ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਉੱਥੋਂ ਦੇ ਕਿਸਾਨਾਂ ਦੀ 2700 ਏਕੜ ਜ਼ਮੀਨ ਉਹਨਾਂ ਤੋਂ ਖੋਹੀ ਜਾ ਰਹੀ ਹੈ ਤੇ ਉੱਥੇ ਵੀ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹ ਕਿਸਾਨ ਨੌਜਵਾਨ, ਸਾਡੀਆਂ ਔਰਤਾਂ ਜ਼ਮੀਨ ਛੱਡਣ ਲਈ ਤਿਆਰ ਨਹੀਂ ਤੇ ਸਰਕਾਰ ਦਾ ਜ਼ਬਰ ਹੋਇਆ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਕਿ ਇਹਨਾਂ ਦਾ ਹੁਣੇ ਹੀ ਮੂੰਹ ਬੰਦ ਕੀਤਾ ਜਾਵੇ, ਦਬਾਇਆ ਜਾਵੇ। ਰੋਜੀ ਰੋਟੀ ਦਾ ਮਸਲਾ ਹੈ, ਜਿਉਂਦੇ ਰਹਿਣ ਦਾ ਮਸਲਾ ਹੈ। ਭੀੜੀਆਂ ਨੇ, ਰੌਂ ਰਾਦਾ ਜ਼ਾਹਰ ਹੋਇਆ ਹੈ, ਥਾਣੇ ਗਈਆਂ ਨੇ, ਓਨਾ ਚਿਰ ਬਾਹਰ ਨਹੀਂ ਆਈਆਂ ਜਿੰਨਾ ਚਿਰ ਉਹਨਾਂ ਨੇ ਕਿਹਾ ਕਿ ਜਿਹੜੇ ਸਾਡੇ ਕਿਸਾਨ ਗ੍ਰਿਫਤਾਰ ਕਰਕੇ ਜੇਲ੍ਹ 'ਚ ਬੰਦ ਕੀਤੇ ਐ, ਉਹਨਾਂ ਨੂੰ ਰਿਹਾਅ ਕੀਤਾ ਜਾਵੇ, ਉਸ ਤੋਂ ਬਾਅਦ ਅਸੀਂ ਥਾਣੇ 'ਚੋਂ ਬਾਹਰ ਜਾਵਾਂਗੇ। ਰਾਤ ਦੇ 1:30 ਵਜੇ ਉਹ ਭੈਣਾਂ ਆਈਆਂ ਨੇ। ਇਹ ਜਿਹੜੀ ਆਪਣੀ ਜ਼ਮੀਨ ਦੀ ਲੜਾਈ ਹੈ ਤੇ ਸਰਕਾਰ ਦਾ ਹਮਲਾ ਵਿੱਢਿਆ, ਉਹਦੇ ਵਿੱਚ ਜਿਹੜੀ ਜੱਦੋ-ਜਹਿਦ ਹੈ, ਜਿਹੜੀ ਜਮਾਤੀ ਲੜਾਈ ਹੈ ਹਾਕਮਾਂ ਦੇ ਨਾਲ, ਉਹ ਤੇਜ਼ ਹੋ ਰਹੀ ਹੈ। ਇਸ ਕਰਕੇ ਭੈਣੋ, ਅਸੀਂ ਸੋਨੂੰ ਵੀ ਇਸ ਗੱਲ ਦਾ ਸਲਾਮ ਕਰਦੇ ਆਂ, ਸਲੂਟ ਕਰਦੇ ਆਂ ਕਿ ਤੁਸੀਂ ਪਹਿਲਾਂ ਦੇ ਮੁਕਾਬਲੇ ਸੰਘਰਸ਼ੀ ਪਿੜ ਦੇ ਵਿੱਚ ਵੱਧ ਸੂਝਵਾਨ, ਵੱਧ ਚੇਤਨ ਤੇ ਧੜੱਲੇ ਦੇ ਨਾਲ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋਈਓ। ਤਾਂ ਸਾਨੂੰ ਪਤਾ ਹੈ, ਅਸੀਂ ਤੁਹਾਡੇ ਵਿੱਚ ਰਹੇ ਹਾਂ। ਤੁਸੀਂ ਚਰਚਾਵਾਂ ਕਰਦੀਆਂ, ਇੱਥੇ ਗੱਲਾਂ ਕਰਦੀਆਂ, ਸਾਡੇ ਕੰਨਾਂ ਦੇ ਵਿੱਚ ਪੈਂਦੀਆਂ ਨੇ। ਤੁਸੀਂ ਗੱਲਾਂ ਕਰਦੀਆਂ ਉਹ ਨੈੱਟ ਤੋਂ ਜਿਹੜੀਆਂ ਤੁਸੀਂ ਸੁਣਦੇ ਹੋ, ਤੁਹਾਡੇ ਹੁਣ ਸੁਣਨ ਦੇ ਲਹਿਜੇ ਤਬਦੀਲ ਹੋ ਚੁੱਕੇ ਐ। ਤੁਸੀਂ ਹੁਣ ਉਹਨਾਂ ਸੰਘਰਸ਼ਾਂ ਨੂੰ ਸੁਣਦੇ ਹੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ। ਕੱਲ੍ਹ ਸਾਡੀਆਂ ਭੈਣਾਂ ਚਰਚਾ ਕਰ ਰਹੀਆਂ ਸੀ, ਖੁਸ਼ੀ ਹੋਈ ਸਾਨੂੰ ਕਿ ਸਾਡੀਆਂ ਭੈਣਾਂ ਇੱਥੇ ਕਿਸੇ ਪਰਿਵਾਰ ਦੀ ਚੁਗਲੀ, ਨਿੰਦਿਆ ਜਾਂ ਉਸ ਤਰ੍ਹਾਂ ਦੀਆਂ ਨਿੱਕੀਆਂ ਗੱਲਾਂ ਨਹੀਂ ਕਰ ਰਹੀਆਂ। ਭੈਣਾਂ ਗੱਲਾਂ ਕਰ ਰਹੀਆਂ ਨੇ, ਚਰਚਾਵਾਂ ਕਰ ਰਹੀਆਂ ਨੇ ਕਿ ਨਸ਼ੇ ਜਿਹੜੀ ਹਕੂਮਤ ਨੇ ਸਾਨੂੰ ਦਿੱਤੇ ਨੇ, ਜਿਹੜੇ ਐਮਐਲਏ ਵਿਧਾਇਕਾਂ ਤੇ ਅਕਾਲੀਆਂ ਨੇ ਸਾਡੇ ਲੋਕ ਨੌਜਵਾਨ ਨਸ਼ੇ 'ਚ ਲਾਏ ਨੇ, ਕਿ ਸਾਬਤ ਉਹ ਵੀ ਨਹੀਂ ਬਚੇ। ਸਾਨੂੰ ਸਾਡੀਆਂ ਭੈਣਾਂ ਤੋਂ ਪਤਾ ਲੱਗਿਆ ਕਿ ਆ ਸੁਖਬੀਰ ਬਾਦਲ ਨੇ ਆਪਦੀ ਕੁੜੀ ਵਿਆਹੀ, ਉਹਦੇ ਘਰ ਵਾਲਾ ਨਸ਼ੇੜੀ ਨਿਕਲਿਆ, ਤਲਾਕ ਹੋ ਗਿਆ। ਇਹਨਾਂ ਗੱਲਾਂ ਤੇ ਚਰਚਾਵਾਂ ਕੀਤੀਆਂ ਨੇ। ਇਹਨਾਂ ਭੈਣਾਂ ਤੋਂ ਉਹ ਗੱਲਾਂ ਸੁਣਨ ਨੂੰ ਮਿਲੀਆਂ ਨੇ। ਇਹਨਾਂ ਨੇ ਕਿਹਾ ਕਿ ਜੇ ਪੰਜਾਬ ਦੀ ਜਵਾਨੀ, ਕਿਸਾਨਾਂ ਮਜ਼ਦੂਰਾਂ ਦੇ ਨੌਜਵਾਨ ਨਸ਼ਿਆਂ ਤੇ ਲਾ ਕੇ ਖਤਮ ਕੀਤੇ ਜਾ ਰਹੇ ਨੇ, ਤਾਂ ਉਹ ਬਚਦੇ ਉਹਨਾਂ ਦੇ ਵੀ ਨਹੀਂ ਹੈਗੇ। ਠੀਕ ਹੈ, ਇਹਨਾਂ ਕੋਲੇ ਵਸੀਲੇ ਜ਼ਿਆਦਾ ਨੇ, ਜ਼ਮੀਨਾਂ ਜਾਇਦਾਦਾਂ, ਪੈਸੇ ਜ਼ਿਆਦੇ ਨੇ, ਕਿ ਜੇ ਇੱਥੇ ਬਿਮਾਰੀਆਂ ਦਾ ਕਹਿਰ ਆਉਂਦਾ ਹੈ, ਤਾਂ ਉਹਨਾਂ ਨੂੰ ਵੀ ਉਹਨਾਂ ਨੂੰ ਪਕੜ ਚ ਲੈਂਦਾ ਹੈ। ਕਿ ਇਸ ਕਰਕੇ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਗੱਲਾਂ ਭੈਣਾਂ ਦੇ ਮੂੰਹਾਂ ਚੋਂ ਸੁਣਦੇ ਆਂ, ਤਾਂ ਖੁਸ਼ੀ ਹੁੰਦੀ ਹੈ ਕਿ ਭੈਣਾਂ ਉਹਨਾਂ ਗੱਲਾਂ ਨੂੰ ਫੜਨ ਲੱਗੀਆਂ ਨੇ। ਉਹਨਾਂ ਗੱਲਾਂ ਤੇ ਜਿਨ੍ਹਾਂ ਤੇ ਆਪਾਂ ਚਰਚਾਵਾਂ ਕਹਿੰਦੇ ਆ, ਹੁਣ ਸਾਡੀਆਂ ਕਿਸਾਨ ਭੈਣਾਂ ਵੀ ਜਿਵੇਂ ਸੱਥ 'ਚ ਬੈਠੇ ਕਿਸਾਨ ਗੱਲਾਂ ਕਰਦੇ ਨੇ, ਚਰਚਾਵਾਂ ਕਰਦੇ ਨੇ, ਉਵੇਂ ਸਾਡੀਆਂ ਭੈਣਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਉਹਨਾਂ ਗੱਲਾਂ ਨੂੰ ਛੂੰਹਦੀਆਂ ਨੇ। ਭੈਣ ਨਵਸ਼ਰਨ ਬੋਲੀ, ਆ ਸੁਣਿਆ ਸਾਡੀਆਂ ਮਾਵਾਂ ਤੇ ਭੈਣਾਂ ਨੇ ਕਿ ਉੱਥੋਂ ਦੀਆਂ ਹਾਲਤਾਂ ਬਾਰੇ ਭੈਣਾਂ ਜ਼ਿਕਰ ਕਰ ਰਹੀਆਂ ਸੀ ਕਿ ਜਿਹੜੇ ਉੱਥੇ ਮਾਰੇ ਗਏ ਨੇ ਸਾਡੇ ਕਿਸਾਨ, ਸਾਡੇ ਸੰਘਰਸ਼ੀਲ ਲੋਕ, ਜਿਹੜੇ ਆਪਦੇ ਜੰਗਲਾਂ ਦੀ, ਆਪਦੇ ਖਣਿਜਾਂ ਦੀ, ਧਾਤਾਂ ਦੀ ਰਾਖੀ ਦੇ ਲਈ ਜਿਵੇਂ ਅਸੀਂ ਲੜ ਰਹੇ ਹਾਂ ਆਪਦੀਆਂ ਜ਼ਮੀਨਾਂ ਨੂੰ ਬਚਾਉਣ ਦੇ ਵਾਸਤੇ, ਉਹ ਮਰਦ, ਔਰਤਾਂ, ਨੌਜਵਾਨ ਇਕੱਠੇ ਹੋ ਕੇ ਆਪਦੇ ਜੰਗਲਾਂ ਨੂੰ ਬਚਾਉਣ ਲੱਗੇ ਨੇ ਕਿ ਉੱਧਰ ਵੀ ਔਰਤਾਂ ਲੜਾਈ ਦੇ ਵਿੱਚ ਮੂਹਰੇ ਨੇ। ਜੇ ਉੱਥੇ 27 ਲੋਕ ਮਾਰੇ ਨੇ ਤਾਂ ਉਹਨਾਂ ਦੇ ਵਿੱਚ 14 ਨੌਜਵਾਨ ਉਹ ਔਰਤਾਂ ਨੇ ਜਿਹੜੀਆਂ ਮੂਹਰਲੀਆਂ ਸਫਾਂ ਦੇ ਵਿੱਚ ਸ਼ਹੀਦ ਹੋਈਆਂ ਨੇ। ਇਸ ਕਰਕੇ ਕਹਿਣੀ ਹੈ ਭੈਣੋ, ਕੋਈ ਵੀ ਆਪਣਾ ਅੰਦੋਲਨ ਚੱਕ ਲਓ, ਚਾਹੇ ਉਹ ਚੱਠੇਵਾਲ ਦੀ ਕੁਰਕੀ ਦਾ ਅੰਦੋਲਨ ਹੋਵੇ। ਜਦੋਂ ਕਿਸਾਨ ਲਹਿਰ ਨੇ, ਆਪਣੇ ਆਗੂਆਂ ਨੇ ਕਿਹਾ ਕਿ ਜੇ ਜ਼ਮੀਨ ਦੀ ਕੁਰਕੀ ਹੁੰਦੀ ਹੈ ਤਾਂ ਪੂਰੇ ਕਿਸਾਨਾਂ ਦੀ ਜ਼ਮੀਨ ਸਰਕਾਰ ਨੇ ਹਥਿਆ ਲੈਣੀ ਹੈ। ਜੇ ਚੱਠੇਵਾਲ ਦੇ ਵਿੱਚ ਜ਼ਮੀਨ ਦੀ ਕੁਰਕੀ ਰੁਕਦੀ ਹੈ ਤਾਂ ਪੂਰੇ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਬਚਦੀ ਹੈ। ਉਸ ਰੌਂਤੇ ਇਰਾਦੇ ਨਾਲ ਜਦੋਂ ਸਾਡੇ ਕਿਸਾਨ ਭਰਾ, ਸਾਡੇ ਬਾਪੂ, ਪੂਰੀ ਲੀਡਰਸ਼ਿਪ ਸਿਰਾਂ ਤੇ ਕੱਫਣ ਬੰਨ੍ਹ ਕੇ ਗਈ, ਤਾਂ ਪਿੱਛੇ ਸਾਡੀਆਂ ਭੈਣਾਂ ਵੀ ਨਹੀਂ ਰਹੀਆਂ। ਉਹ ਵੀ ਸਿਰਾਂ ਤੇ ਕੱਫਣ ਬੰਨ੍ਹ ਕੇ ਉਸ ਚੱਠੇਵਾਲ ਪਿੰਡ ਦੇ ਵਿੱਚ ਉਹਨਾਂ ਮੋਰਚਿਆਂ ਦੇ ਉੱਤੇ, ਜਿਵੇਂ ਆਪਣੇ ਪਿੰਡ ਨੂੰ ਸੱਤ ਰਸਤੇ ਲੱਗਦੇ ਐ, ਆਈਂ ਉੱਥੇ ਚੱਠੇਵਾਲ ਦੇ ਵਿੱਚ ਸੱਤ ਰਸਤੇ ਸੀ। ਉਹਨਾਂ ਰਸਤਿਆਂ ਦੇ ਉੱਤੇ ਆਪਣੇ ਕਿਸਾਨਾਂ ਦੇ ਨਾਕੇ ਲੱਗੇ ਹੋਏ ਸੀ। ਸਾਡੀਆਂ ਭੈਣਾਂ ਉਹਨਾਂ ਨਾਕਿਆਂ ਦੇ ਉੱਤੇ ਜਾ ਕੇ ਦੇਖ ਕੇ ਆਈਆਂ ਤੇ ਉੱਥੇ ਸਿਰਾਂ ਤੇ ਕੱਫਣ ਬੰਨ੍ਹ ਕੇ ਗਈਆਂ। ਜੇ ਗਹਿ ਗੱਚਵੀਂ ਲੜਾਈ ਹੋਈ, ਸੰਘਰਸ਼ ਚੱਲਿਆ, ਉਹ ਕੁਰਕੀ ਉਹਨਾਂ ਨੂੰ ਵਾਪਸ ਲੈਣੀ ਪਈ। ਅੱਜ ਤੱਕ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੇ ਘਰਾਂ ਦੀ ਜੇ ਕੁਰਕੀ ਨਹੀਂ ਹੋਣ ਦਿੱਤੀ, ਦੁਕਾਨਦਾਰਾਂ ਦੀਆਂ ਦੁਕਾਨਾਂ ਬਚਾਈਆਂ ਨੇ, ਜਿੱਥੇ ਆਪਣੀ ਜਥੇਬੰਦੀ ਦੀਆਂ ਇਕਾਈਆਂ ਨੇ, ਆਪਣਾ ਜਥੇਬੰਦਕ ਆਧਾਰ ਹੈ, ਉੱਥੇ ਆਪਾਂ ਇਹ ਕੁਰਕੀਆਂ ਨਹੀਂ ਹੋਣ ਦਿੱਤੀਆਂ। ਇਸ ਕਰਕੇ ਕੁਰਕੀਆਂ ਦੇ ਵਿੱਚ ਜ਼ਮੀਨ ਨਹੀਂ ਜਾਣ ਦਿੱਤੀ। ਦੂਸਰੇ ਪਾਸੇ ਜ਼ਮੀਨ ਦੇ ਮਾਮਲੇ 'ਚ ਗੋਬਿੰਦਪੁਰਾ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ, ਧੌਲਾ ਛੰਨਾ ਸੰਘੇੜਾ ਬਰਨਾਲੇ ਦਾ ਪਿੰਡ ਹੈ। ਲੜਾਈ ਹੋਈ ਹੈ, ਔਰਤਾਂ ਦਾ ਮੋਹਰੀ ਰੋਲ ਰਿਹਾ ਹੈ, ਸਰਕਾਰ ਨੂੰ ਜ਼ਮੀਨ ਵਾਪਸ ਕਰਨੀ ਪਈ ਹੈ। ਇੱਥੇ ਧੌਲਾ ਛੰਨਾ ਸੰਘੇੜਾ ਦੇ ਵਿੱਚ ਵਾਧਾ ਕਰਕੇ ਦੇਣਾ ਪਿਆ ਹੈ ਕਿ ਲੜੇ, ਲੜ ਕੇ ਆਪਾਂ ਆਪਣੀਆਂ ਮੰਗਾਂ ਮਨਾਈਆਂ। ਟਾਈਮ ਲੱਗਦਾ ਹੈ, ਹਾਕਮ ਚਤਰ ਨੇ, ਚਾਲਾਂ ਚੱਲਦੇ ਨੇ, ਲੋਕਾਂ ਦੇ ਵਿੱਚ ਪਾਟਕ ਪਾਉਂਦੇ ਨੇ, ਉਹਨਾਂ ਨੂੰ ਨਿਰਾਸ਼ ਕਰਨ ਦੇ ਵਾਸਤੇ ਜਾਣੀ ਕਿ ਵੱਡੀ ਪੱਧਰ ਤੇ ਉਹੋ ਜਿਹਾ ਮਾਹੌਲ ਸਿਰਜਦੇ ਨੇ, ਪਰ ਉਹਨਾਂ ਸਾਰੀਆਂ ਚਾਲਾਂ ਨੂੰ ਪਾਸੇ ਕਰਕੇ ਆਪਾਂ ਜੇਤੂ ਹੋਏ ਆਂ। ਤੇ ਇਸ ਅੰਦੋਲਨ ਦੇ ਵਿੱਚ ਵੀ ਜਿਵੇਂ ਸਾਡੀਆਂ ਭੈਣਾਂ, ਸਾਡੇ ਕਿਸਾਨ, ਸਾਡੇ ਨੌਜਵਾਨ ਲੜ ਰਹੇ ਨੇ। ਮੈਨੂੰ ਉਹ ਇੱਕ ਨਾਵਲ ਹੈ, ਜਿਹੜਾ ਚੀਨ ਦੇ ਵਿੱਚ ਲੋਕ ਲੜ ਰਹੇ ਸੀ ਜਨਤਕ ਆਧਾਰ ਦੇ ਵਿੱਚ, ਪਿੰਡਾਂ ਦੇ ਵਿੱਚ ਜ਼ਮੀਨਾਂ ਦੇ ਲਈ, ਝੱਖੜ ਨਾਵਲ ਦੀ ਯਾਦ ਆਉਂਦੀ ਹੈ। ਜਦੋਂ ਜਿਉਂਦ ਪਿੰਡ ਜਾਂ ਬਠੋਈ ਜਾਂ ਉਧਰ ਫਾਜ਼ਿਲਕੇ ਦੇ ਵਿੱਚ ਜਦੋਂ ਜ਼ਮੀਨਾਂ ਦੇ ਮਸਲੇ ਤੇ ਸਾਡੇ ਕਿਸਾਨ ਘਰਾਂ ਚੋਂ ਆ ਰਹੇ ਨੇ, ਵੱਡੀਆਂ ਲੜਾਈਆਂ ਲੜਨ ਵਾਸਤੇ ਤਿਆਰ ਹੋ ਰਹੇ ਨੇ, ਤਾਂ ਉਸ ਨਾਵਲ ਨੂੰ ਦੁਬਾਰਾ ਪੜ੍ਹਨ ਨੂੰ ਜੀ ਕਰਦਾ ਹੈ ਕਿ ਉਹ ਸਾਡੇ ਲੜਨ ਵਾਲੇ ਜਿਹੜੇ ਕਿਸਾਨ ਆਗੂ ਨੇ, ਸਾਡੀਆਂ ਜਿਹੜੀਆਂ ਭੈਣਾਂ ਨੇ, ਉਹਨਾਂ ਨੂੰ ਹੁਣ ਦੇ ਹਾਲਾਤਾਂ ਦੇ ਮੁਤਾਬਕ ਉਹ ਪੜ੍ਹਨਾ ਚਾਹੀਦਾ ਹੈ। ਬਹੁਤ ਸੇਧ ਦਿੰਦਾ ਹੈ, ਬਹੁਤ ਸਿੱਖਿਅਤ ਕਰਦਾ ਹੈ, ਸਾਡੇ ਸੰਘਰਸ਼ਾਂ ਦੇ ਨਾਲ ਸਾਨੂੰ ਜ਼ਮੀਨ ਦੇ ਨਾਲ ਜੋੜਦਾ ਹੈ। ਇਸ ਕਰਕੇ ਭੈਣੋ, ਜਿਹੜਾ ਹਕੂਮਤ ਦਾ ਹਮਲਾ ਹੈ, ਉਹ ਵਿੱਢਿਆ ਹੋਇਆ ਹੈ। ਮੈਂ ਹੁਣੇ ਹੀ ਪਵੇਲ ਦੀ ਇੱਕ ਲਿਖਤ ਪੜ੍ਹ ਰਹੀ ਸੀ। ਬਿਹਾਰ ਦੇ ਵਿੱਚ ਜਿਹੜਾ ਅਹਿਮਦ ਸ਼ਾਹ, ਉਹ ਇੱਕ ਲੈਕਚਰ ਸਟੈਂਡ ਦੇ ਉੱਪਰ ਗੋਭੀ ਦਾ ਫੁੱਲ ਰੱਖ ਕੇ ਕਹਿੰਦਾ ਹੈ ਕਿ ਅਸੀਂ ਗੋਭੀ ਦੇ ਫੁੱਲ ਦੀ ਖੇਤੀ ਕਰਨੀ ਹੈ, ਖੇਤੀ। ਉਹ ਖੇਤੀ ਕਿਉਂ ਕਹਿੰਦਾ ਹੈ? ਉਹਨਾਂ ਨੇ ਬਿਹਾਰ ਦੇ ਵਿੱਚ ਭਾਗਲਪੁਰ ਬਿਹਾਰ ਦੇ ਵਿੱਚ ਹੈ, ਉੱਥੇ ਮੁਸਲਮ ਲੋਕਾਂ ਨੂੰ 900 ਦੀ ਗਿਣਤੀ ਦੇ ਵਿੱਚ ਦੰਗੇ ਕਰਕੇ ਕਤਲ ਕੀਤਾ ਸੀ। 110 ਲੋਕਾਂ ਨੂੰ ਉੱਥੇ ਖੇਤ ਦੇ ਵਿੱਚ ਦਬਾਇਆ ਸੀ ਤੇ ਉੱਥੇ ਗੋਭੀ ਦੀ ਖੇਤੀ ਕੀਤੀ ਸੀ। ਤੇ ਜਿਹੜਾ ਅਹਿਮਦ ਸ਼ਾਹ, ਉਹ ਹੁਣ ਜਿਹੜਾ ਝਾਰਖੰਡ ਦੇ ਵਿੱਚ ਉਹ ਸਾਡੇ 27, 28 ਮਾਰੇ ਨੇ ਨੌਜਵਾਨ ਔਰਤ ਜਿਹੜੇ ਜੰਗਲਾਂ ਨੂੰ ਬਚਾਉਣ ਦੇ ਲਈ, ਹੁਣ ਵੀ ਕਹਿੰਦੇ ਐ ਉਹਨਾਂ ਨੂੰ ਮਾਰ ਕੇ ਉਹਨਾਂ ਤੇ ਭੰਗੜੇ ਪਾਏ ਨੇ, ਵੀਡੀਓ ਵਾਇਰਲ ਕੀਤੀਆਂ ਨੇ ਸਮੇਂ ਦੇ ਹਾਕਮਾਂ ਨੇ, ਤੇ ਕਹਿੰਦੇ ਗੋਭੀ ਦੀ ਖੇਤੀ ਕਰਨੀ ਹੈ। ਇਹ ਤਾਂ ਸਮਾਂ ਦੱਸੂ ਕਿ ਗੋਭੀ ਦੀ ਖੇਤੀ ਹੁੰਦੀ ਹੈ ਕਿ ਫੁੱਲਾਂ ਦੀ ਖੇਤੀ ਹੁੰਦੀ ਹੈ। ਜਦੋਂ ਲੋਕ ਆਪਦੇ ਸੰਘਰਸ਼ਾਂ ਦੇ ਵਿੱਚ ਆਪਦੀਆਂ ਜਾਨਾਂ ਲਾ ਕੇ ਧਰਤੀ ਤੇ ਖੂਨ ਡੋਲ੍ਹਦੇ ਨੇ, ਉੱਥੇ ਫਿਰ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਕੌਮ ਬਦਲਦੀ ਤਕਦੀਰਾਂ ਦੀ, ਉਦੋਂ ਸਾਡੀ ਤਕਦੀਰ ਬਦਲਦੀ ਹੈ। ਜੇ ਅੱਜ ਖੂਨ ਡੋਲ੍ਹਿਆ ਜਾ ਰਿਹਾ ਹੈ, ਸਾਡੇ ਲੋਕ ਸਾਡੇ ਤੋਂ ਖੋਹੇ ਜਾ ਰਹੇ ਨੇ, ਕਤਲ ਕੀਤੇ ਜਾ ਰਹੇ ਨੇ, ਸਾਡੇ ਆਗੂ ਜਿਹੜੇ ਸੰਘਰਸ਼ਾਂ ਦੇ ਵਿੱਚ ਨੇ, ਮੂਹਰਲੀਆਂ ਸਫਾਂ ਦੇ ਵਿੱਚ ਨੇ, ਅਗਵਾਈ ਕਰਦੇ ਨੇ ਘੋਲ ਦੀ, ਜੇ ਉਹਨਾਂ ਆਗੂਆਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ, ਪਰਚੇ ਪਾਏ ਜਾ ਰਹੇ ਨੇ, ਜ਼ਮਾਨਤਾਂ ਨਹੀਂ ਕੀਤੀਆਂ ਜਾ ਰਹੀਆਂ, ਤਾਂ ਇੱਕ ਹਾਕਮਾਂ ਦੀ ਕਮਜ਼ੋਰੀ ਹੈ। ਸਾਡੇ ਲੋਕਾਂ ਦੀ ਲੜਾਈ ਸਹੀ ਦਿਸ਼ਾ ਦੇ ਵਿੱਚ ਅੱਗੇ ਵਧ ਰਹੀ ਹੈ। ਆਪਣੀ ਲੜਾਈ ਹੋਰ ਤੇਜ਼ੀ ਦੇ ਨਾਲ ਇਸ ਮਸਲੇ ਤੇ ਪੂਰੇ ਭਾਰਤ ਦੇ ਲੋਕਾਂ ਨੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਣਾ ਹੈ, ਕਿਉਂਕਿ ਜਿਹੜੇ ਹਾਕਮ ਨੇ ਉਹ ਸਾਮਰਾਜੀ ਮੁਲਕਾਂ ਦੇ ਨਾਲ ਸਮਝੌਤੇ ਕਰਕੇ ਉਹਨਾਂ ਦੇ ਮੁਕਤ ਵਪਾਰ ਜਦੋਂ ਲੋਕਾਂ ਦੇ ਉੱਪਰ ਲਾਗੂ ਕਰਨੇ ਨੇ, ਇੱਥੋਂ ਦੀਆਂ ਫਸਲਾਂ ਰੁਲਣੀਆਂ ਨੇ, ਮਹਿੰਗਾਈ ਵਧਣੀ ਹੈ, ਔਰਤਾਂ ਦੀਆਂ ਇੱਜ਼ਤਾਂ ਤੇ ਡਾਕੇ ਪੈਣੇ ਨੇ ਤੇ ਉਦੋਂ ਸਾਡੇ ਨੌਜਵਾਨ ਹੋਰ ਬੇਰੁਜ਼ਗਾਰ ਹੋਣੇ ਨੇ। ਬਾਹਰਲੇ ਮੁਲਕਾਂ ਦੇ ਵਿੱਚ ਗਏ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ, ਉਹਨਾਂ ਨੇ ਵਾਪਸ ਆਉਣਾ ਹੈ ਤੇ ਇੱਕੋ ਇੱਕ ਰਾਹ, ਸੰਘਰਸ਼ ਦਾ ਰਾਹ, ਤੇ ਸੰਘਰਸ਼ ਦੇ ਰਾਹ ਤੋਂ ਬਗੈਰ ਹੋਰ ਕੋਈ ਰਾਹ ਬਚਦਾ ਨਹੀਂ। ਇਸ ਕਰਕੇ ਭਰਾਵੋ, ਅਖੀਰ ਦੇ ਵਿੱਚ ਤੁਹਾਨੂੰ ਇਸ ਗੱਲ ਦਾ ਸੱਦਾ ਦਿੰਨੇ ਆ ਕਿ ਜਿਹੜਾ ਵੀ ਸਾਡੀਆਂ ਭੈਣਾਂ ਦੇ ਵਿੱਚ, ਵੀਰਾਂ ਦੇ ਵਿੱਚ ਜੇ ਕੋਈ ਥੋੜਾ ਮੋਟਾ ਅਵੇਸਲਾਪਣ ਆਉਂਦਾ ਹੈ, ਉਹਨੂੰ ਆਪਾਂ ਕੱਢੀਏ ਤੇ ਸੰਘਰਸ਼ਾਂ ਦੇ ਸਵੱਲੜੇ ਰਾਹ ਨੂੰ ਹੋਰ ਜ਼ੋਰ ਦੇ ਨਾਲ ਸੰਘਰਸ਼ਾਂ ਦੇ ਵਿੱਚ ਆਈਏ। ਤੇ ਇਹ ਜਿਹੜੀ ਜ਼ਮੀਨ ਹੈ ਜਾਂ ਪੂਰੇ ਪੰਜਾਬ ਦੀ, ਭਾਰਤ ਦੀ ਜ਼ਮੀਨ ਨੂੰ ਬਚਾਉਣ ਦਾ ਮਾਮਲਾ ਹੈ, ਇਹ ਇੱਥੋਂ ਚਿਣਗ ਪੂਰੀ ਦੁਨੀਆ ਦੇ ਵਿੱਚ ਜਾ ਰਹੀ ਹੈ ਤੇ ਜਾਂਦੀ ਹੈ। ਇਸ ਕਰਕੇ ਆਪਾਂ ਇਸ ਲੜਾਈ ਦੇ ਵਿੱਚ ਜਿੰਨੀ ਕਿ ਹਾਕਮਾਂ ਦੇ ਨਾਲ ਮੱਥਾ ਲੱਗਿਆ ਹੈ, ਆਪਾਂ ਉਹਨਾਂ ਤੋਂ ਚਾਹੇ ਉਹ ਅੱਜ ਤਕੜੇ ਨੇ, ਪਰ ਉਸ ਦੇ ਵਿੱਚ ਪੁਲਿਸ ਦੇ ਵਿੱਚ ਸਾਡੀਆਂ ਕੁੜੀਆਂ, ਸਾਡੇ ਘਰਾਂ ਦੇ ਮੁੰਡੇ, ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਨਹੀਂ, ਮਹਿੰਗਾਈ ਹੈ, ਚਾਹੇ ਅੱਜ ਰੁਜ਼ਗਾਰ ਦੀ ਗੱਲ ਹੈ, ਪਰ ਆਪਣੀ ਗੱਲ ਉਹਨਾਂ ਨੂੰ ਕਿਤੇ ਨਾ ਕਿਤੇ ਜੱਚਦੀ ਹੈ। ਸੋ ਇਸ ਆਸ ਦੇ ਨਾਲ ਆਪਾਂ ਪੂਰੇ ਜ਼ੋਰ ਦੇ ਨਾਲ ਇਸ ਲੜਾਈ ਨੂੰ ਲੜੀਏ। ਧੰਨਵਾਦ।